ਸਾਹਮਣੇ ਹੋ ਇੱਥੇ ਇੱਥੇ ਇੱਥੇ।
ਆ ਜਾ ਬਹੁ ਬਹੁ ਅਮਰ ਪਰਮਾਤਮਾ ਨੇ ਤੈਨੂੰ ਲਿਆਂਦਾ, ਨਸੀਬਾਂ ਵਾਲਾ ਦਿਨ ਆਇਆ ਤੇ ਮਾਲਕ ਨੇ ਮੱਥੇ ਲਵਾਇਆ। ਆਓ ਧੀਏ, ਆ ਜਾ ਪੁੱਤ, ਆ ਜਾ।
ਸਤਿ ਸ਼੍ਰੀ
ਹਾਂ ਜੀ, ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਜਿਉਂਦੇ ਰਹੋ, ਬਰਬਾਦ ਰਹੋ। ਤੇ ਉਹਨੂੰ ਕੁੜੀ ਉਹ ਦੁਸ਼ਮਣੀ ਸੀ ਉਹਦੇ ਨਾਲ।
ਹਾਏ ਹਾਏ, ਇਹੋ ਹੀ ਅਦਾਵਾਂ ਹੀ ਬਾਬਾ ਜੀ ਦੀਆਂ, ਇਹੋ ਹੀ ਅਦਾਵਾਂ ਹੀ ਜਿਹੜੀਆਂ ਖਿੱਚ ਕੇ ਚਲੇ ਹੁੰਦੀਆਂ।
ਰਜ਼ਾਕ ਭੱਟੀ ਕਿੱਥੇ ਵੇ? ਭੱਟੀ ਇਧਰ ਆ ਬਈ, ਅਸਰੋ ਪਾਈ ਤੇ ਤੂੰ ਪਾ ਅਹ ਮੈਣੀ ਨੂੰ ਆਪਣੇ ਹੱਥੀ ਜਰਾ। ਅੱਗੋਂ ਤੁਹਾਨੂੰ ਵੀ ਪਤਾ ਲੱਗ। ਉਹ ਸਤਿੰਦਰਜੀਤ, ਉਹ ਮੇਰਾ ਪੁੱਤ, ਉਹ ਮੇਰੀ ਧੀ, ਉਹ ਮੇਰੀ ਬੱਚੀ। ਬੱਚੇ ਜਿਉਂਦੇ ਰਹੋ, ਜਿਉਂਦੇ ਰਹੋ, ਪਰਮਾਤਮਾ ਤੁਹਾਨੂੰ ਆਪਣੀ ਪਨਾਹ 'ਚ ਰੱਖੇ, ਜਿਉਂਦੀਆਂ ਰਹੋ।
ਬਾਬਾ ਜੀ ਦਾ ਸਮਾਨ ਉਹਨਾਂ ਨੂੰ
ਵਾਹ ਵਾਹ ਵਾਹ। ਓ ਯਾਰ, ਓ ਯਾਰ, ਅੱਛਾ ਵੇ ਬੰਦੇ ਸਾਡੇ ਆਂ ਜੋ ਪੁਲਿਸ ਪੈਣ ਲੱਗੀ ਇਹਨਾਂ ਨੂੰ। ਉਹ ਕਿੱਥੇ ਪਰਾਹੁਣਾ ਮੇਰਾ ਕਿੱਥੇ?
ਆਹ ਵੇਖੋ ਜੀ।
ਓਹੋ, ਬਿਸਮਿਲ੍ਲਾ, ਬਿਸਮਿਲ੍ਲਾ, ਬਿਸਮਿਲ੍ਲਾ।
ਤੇਲ ਲਿਆਂਦਾ ਜੇ ਕਿ ਨਹੀਂ ਪਹਿਲਾਂ?
ਵਾਹ ਵਾਹ ਵਾਹ, ਜਿਉਂਦੇ ਰਹੋ।
ਬਾਬੇ ਹੋਰਾਂ ਨੂੰ ਤੇਲ ਦੀ ਲੋੜ ਨਹੀਂ, ਗੱਲਾਂ ਹੀ ਬੜੀਆਂ ਤੇਲ।
ਮੈਂ ਨਾ ਬਾਬੇ ਨਹੀਂ ਖਿੱਚ ਲੈਂਦੇ ਬੰਦੇ, ਖਿੱਚ ਲੈਂਦੇ।
बाबा जी, पुलिस से नहीं, आपसे डर लगता है।
ਬਾਬਾ ਜੀ ਦਾ ਚੜ੍ਹਦੇ ਪੰਜਾਬ 'ਚ ਪੂਰਾ ਦਬਕਾ ਵਾ।
ਆਓ ਮੇਰੀ ਧੀ।
ਬਾਬਾ ਜੀ ਦਾ ਉਧਰ ਵੀ ਪੂਰਾ ਦਬਕਾ ਵਾ।
ਰੱਬ ਨਸੀਬ ਚੰਗੇ ਕਰਿਓ, ਤੁਹਾਡੇ ਨਸੀਬ ਚੰਗੇ ਕਰੇ।
ਸ਼ਾਮੀ ਜਦੋਂ ਬਾਬਾ ਜੀ ਦਾ ਪ੍ਰੋਗਰਾਮ ਸ਼ੁਰੂ ਹੋਣਾ ਹੁੰਦਾ, ਸਾਰੇ ਜਣੇ ਇਕੱਠੇ ਹੋ ਜਾਂਦੇ ਆ ਪੂਰੇ।
ਪਤਾ ਹੁੰਦਾ ਇਸ ਟਾਈਮ ਹੁਣ ਸ਼ੁਰੂ ਹੋਣਾ ਹੈ।
ਹਾਂ ਬਸ ਚਲੋ।
ਇਹ ਮੈਣੀ ਸਾਹਿਬ ਦੀ ਵਾਈਫ।
ਇਹ ਸੋਢੀ, ਅਮਨ ਸੋਢੀ, ਹਾਏ, ਅਮਨ ਸੋਢੀ ਮੇਰੀ ਧੀ। ਆ ਜਿਉਂਦੀਆਂ ਰਹੋ, ਜਿਉਂਦੀਆਂ ਰਹੋ, ਰੱਬ ਨਸੀਬ ਚੰਗੇ ਕਰਿਓ ਧੀਓ ਤੁਹਾਡੇ, ਪਰਮਾਤਮਾ ਸਦਾ ਖੁਸ਼ ਹੈ।
ਇਹ ਮੇਰੇ ਪਿਤਾ ਜੀ।
ਬਿਸਮਿਲ੍ਲਾ, ਬਿਸਮਿਲ੍ਲਾ। ਜੀ ਹਾਂ, ਜੀ ਹਾਂ। ਮਾਲਕ ਸਦਾ ਤੁਹਾਨੂੰ ਸਿਹਤਾਂ ਤੰਦਰੁਸਤੀਆਂ ਦੀਆਂ ਜ਼ਿੰਦਗੀਆਂ ਫਰਮਾਏ, ਜਿਉਂਦੇ ਵਾਸਤੇ ਰਹੋ। ਆ ਜਾਓ, ਲੋ ਜੀ, ਬਿਸਮਿਲ੍ਲਾ।
ਸਾਰਿਆਂ ਦੀ ਇੱਕ ਇਕੱਠੀ ਫੋਟੋ ਲੈ ਕੀਤੀ ਉਹਨਾਂ ਨੇ ਨਾ, ਸਾਰਿਆਂ ਦੀ ਇਕੱਠੀ। ਇਹ ਫੋਟੋ ਸਾਨੂੰ ਭੇਜ ਦਿਓ ਸਾਰੇ।
ਗੁੜੀਆ ਦੀ ਡਿਊਟੀ ਲਾਓ। ਆਪਾਂ ਲੈ ਲਾਂਗੇ ਇਹਨਾਂ ਕੋਲ।
ਹਾਂ, ਇਹ ਵੀ ਅੱਛਾ ਆ ਜਾਓ।
ਇਧਰੋਂ ਸਹੀ ਹੈਗੀ।
ਤਸਵੀਰ ਇਧਰੋਂ ਬਾਬਾ ਜੀ ਬਣਾਓ, ਤਸਵੀਰ ਸਾਫ਼ ਨਹੀਂ ਆਣੀ, ਉਸ ਤੋਂ ਉਧਰੋਂ ਬਣਾਉਣਗੇ।
ਅੱਛਾ, ਇੱਧਰ ਆਈਏ, ਇੱਧਰ ਆ।
ਅਸੀਂ ਇੱਧਰ ਹੋ ਜਾਓ, ਹਾਂ।